ਅੱਜ ਦੀ ਸਭ ਤੋਂ ਵੱਡੀ ਖਬਰ, ਯੂਟਿਊਬ ਵੱਲੋਂ ਡੋਨਾਲਡ ਟਰੰਪ ਨੂੰ ਖਾਤਾ ਸਸਪੈਂਡ ਕਰਨ ਵਾਲੇ ਮਾਮਲੇ ਵਿੱਚ 24.5 ਮਿਲੀਅਨ ਡਾਲਰ ਮੁਆਵਜ਼ਾ, ਰਕਮ ਨਾਲ ਵਾਈਟ ਹਾਊਸ ਬਾਲਰੂਮ ਬਣੇਗਾ। ਅਮਰੀਕਾ ਦੇ ਪੂਰਵ ਰਾਸ਼ਟਰਪਤੀ donalad trump ਅਤੇ ਟੈਕਨੋਲੋਜੀ ਕੰਪਨੀਆਂ ਵਿਚਾਲੇ ਚੱਲ ਰਹੇ ਕਾਨੂੰਨੀ ਵਿਵਾਦਾਂ ਦਾ ਇੱਕ ਹੋਰ ਪੰਨਾ ਮੁੱਕ ਗਿਆ ਏ। google ਦੀ ਮਲਕੀਅਤ ਵਾਲੇ ਯੂਟਿਊਬ ਨੇ ਟਰੰਪ ਦੇ ਖਿਲਾਫ ਚੱਲ ਰਹੇ ਕੇਸ ਨੂੰ ਖਤਮ ਕਰਨ ਲਈ 24.5 ਮਿਲੀਅਨ ਡਾਲਰ ਦੇ ਮੁਆਵਜ਼ੇ ਦੀ ਭੁਗਤਾਨੀ ਲਈ ਸਹਿਮਤੀ ਜਤਾਈ ਏ। 6 ਜਨਵਰੀ 2021 ਨੂੰ ਵਾਸ਼ਿੰਗਟਨ ਡੀਸੀ ਦੇ ਕੈਪੀਟਲ ਹਾਊਸ ਤੇ ਹੋਏ ਹਿੰਸਾ ਹਮਲੇ ਤੋਂ ਬਾਅਦ ਯੂਟਿਊਬ ਨੇ donalad trump ਦਾ ਅਕਾਊਂਟ ਸਸਪੈਂਡ ਕਰ ਦਿੱਤਾ ਸੀ। ਪਲੇਟਫਾਰਮ ਦਾ ਦਲੀਲ ਸੀ ਕਿ ਟਰੰਪ ਵੱਲੋਂ ਪੋਸਟ ਕੀਤੀਆਂ ਵੀਡੀਓਜ਼ ਅਤੇ ਬਿਆਨਾਂ ਨਾਲ ਹਿੰਸਾ ਨੂੰ ਵਧਾਵਾ ਮਿਲ ਸਕਦਾ ਹੈ। ਇਸ ਕਦਮ ਦੇ ਬਾਅਦ ਟਰੰਪ ਨੇ ਯੂਟਿਊਬ, ਟਵਿੱਟਰ ਅਤੇ ਮੈਟਾ ਤੇ ਗਲਤ ਤਰੀਕੇ ਨਾਲ ਸੈਂਸਰਸ਼ਿਪ ਕਰਨ ਦਾ ਦੋਸ਼ ਲਗਾ ਕੇ ਮੁਕੱਦਮੇ ਦਰਜ ਕਰਵਾਏ ਸਨ। ਟਰੰਪ ਦੇ ਵਕੀਲਾਂ ਨੇ ਦਲੀਲ ਦਿੱਤੀ ਕਿ ਯੂਟਿਊਬ ਨੇ ਅਸਪਸ਼ਟ ਅਤੇ ਬਦਲਦੇ ਰਹਿਣ ਵਾਲੇ ਨਿਯਮਾਂ ਦੇ ਨਾਂ ਤੇ ਇੱਕ ਚੁਣੇ ਹੋਏ ਰਾਸ਼ਟਰਪਤੀ ਨੂੰ ਚੁੱਪ ਕਰਨ ਦੀ ਕੋਸ਼ਿਸ਼ ਕੀਤੀ ਹੈ, ਜੋ ਅਭਿਵਿਅਕਤੀ ਦੀ ਆਜ਼ਾਦੀ ਤੇ ਸਿੱਧਾ ਹਮਲਾ ਹੈ। ਯੂਟਿਊਬ ਨੇ ਅਦਾਲਤ ਵਿੱਚ ਕਿਹਾ ਹੈ ਕਿ ਉਹ ਇੱਕ ਨਿੱਜੀ ਕੰਪਨੀ ਹੈ, ਨਾ ਕਿ ਸਰਕਾਰੀ ਸੰਸਥਾ। ਇਸ ਕਰਕੇ ਉਸ ਨੂੰ ਆਪਣੀ ਪਲੇਟਫਾਰਮ ਤੇ ਕੀ ਕੁਝ ਛਪੇਗਾ ਜਾਂ ਨਹੀਂ, ਇਹ ਚੁਣਨ ਦਾ ਅਧਿਕਾਰ ਹੈ। ਅਮਰੀਕੀ ਸੰਵਿਧਾਨ ਦੀ ਪਹਿਲੀ ਧਾਰਾ ਸਿਰਫ ਸਰਕਾਰ ਤੇ ਲਾਗੂ ਹੁੰਦੀ ਹੈ, ਨਿੱਜੀ ਕੰਪਨੀਆਂ ਤੇ ਨਹੀਂ। ਲੰਬੇ ਕਾਨੂੰਨੀ ਵਿਵਾਦ ਤੋਂ ਬਚਣ ਲਈ ਦੋਵੇਂ ਧਿਰਾਂ ਨੇ ਸਮਝੌਤਾ ਕਰਨਾ ਚੁਣਿਆ। ਇਸ ਤਹਿਤ ਯੂਟਿਊਬ 24.5 ਮਿਲੀਅਨ ਡਾਲਰ ਅਦਾ ਕਰੇਗਾ, ਜਿਸ ਵਿੱਚੋਂ 22 ਮਿਲੀਅਨ ਡਾਲਰ ਵਾਈਟ ਹਾਊਸ ਵਿੱਚ ਬਣਾਏ ਜਾ ਰਹੇ ਨਵੇਂ ਸਟੇਟ ਬਾਲਰੂਮ ਪ੍ਰੋਜੈਕਟ ਲਈ ਜਾਣਗੇ। ਇਹ ਯੋਜਨਾ ਲਗਭਗ 90,000 ਵਰਗ ਫੁੱਟ ਵਿੱਚ ਬਣੇਗੀ ਅਤੇ ਇਸ ਵਿੱਚ 650 ਲੋਕਾਂ ਦੀ ਸਮਰੱਥਾ ਹੋਵੇਗੀ। ਬਾਕੀ 2.5 ਮਿਲੀਅਨ ਡਾਲਰ ਟਰੰਪ ਦੇ ਸਾਥੀ ਪੱਖਕਾਰਾਂ, ਜਿਵੇਂ ਕਿ ਅਮਰੀਕਨ ਕੰਜ਼ਰਵੇਟਿਵ ਯੂਨੀਅਨ ਆਦਿ ਨੂੰ ਮਿਲਣਗੇ। ਇਸ ਤੋਂ ਪਹਿਲਾਂ 2025 ਦੇ ਸ਼ੁਰੂ ਵਿੱਚ ਮੈਟਾ ਨੇ ਟਰੰਪ ਨਾਲ ਸਮਝੌਤੇ ਹੇਠ 25 ਮਿਲੀਅਨ ਡਾਲਰ ਭਰਨ ਲਈ ਸਹਿਮਤੀ ਦਿੱਤੀ ਸੀ, ਜਿਸ ਦਾ ਵੱਡਾ ਹਿੱਸਾ ਟਰੰਪ ਦੀ ਰਾਸ਼ਟਰਪਤੀ ਲਾਇਬ੍ਰੇਰੀ ਲਈ ਵਰਤਿਆ ਜਾਣਾ ਹੈ। ਟਵਿੱਟਰ ਨੇ ਵੀ 10 ਮਿਲੀਅਨ ਡਾਲਰ ਦੇ ਕੇ ਮਾਮਲਾ ਸੈਟਲ ਕੀਤਾ ਸੀ। ਇਹ ਸਮਝੌਤਾ ਟਰੰਪ ਲਈ ਰਾਜਨੀਤਿਕ ਪੱਖੋਂ ਵੱਡੀ ਜਿੱਤ ਵਜੋਂ ਦੇਖਿਆ ਜਾ ਰਿਹਾ ਹੈ। ਉਸ ਦੇ ਸਮਰਥਕ ਦਲੀਲ ਦੇ ਰਹੇ ਨੇ ਕਿ ਇਹ ਵੱਡੀਆਂ ਟੈਕ ਕੰਪਨੀਆਂ ਵੱਲੋਂ ਕੀਤੇ ਗਲਤ ਫੈਸਲਿਆਂ ਦਾ ਸਵੀਕਾਰ ਹੈ। ਟਰੰਪ ਨੇ ਖੁਦ ਵੀ ਕਿਹਾ ਹੈ ਕਿ ਉਹ ਲੋਕਾਂ ਦੀ ਆਵਾਜ਼ ਮੁੜ ਬਹਾਲ ਕਰਨ ਲਈ ਲੜਾਈ ਜਿੱਤ ਰਹੇ ਨੇ, ਪਰ ਆਲੋਚਕਾਂ ਦਾ ਕਹਿਣਾ ਹੈ ਕਿ ਇਹ ਸਾਰੀ ਪ੍ਰਕਿਰਿਆ ਟੈਕ ਕੰਪਨੀਆਂ ਨੂੰ ਰਾਜਨੀਤਿਕ ਦਬਾਅ ਹੇਠ ਲਿਆਉਣ ਦਾ ਤਰੀਕਾ ਹੈ। ਕਈ ਲੋਕਾਂ ਦਾ ਮੰਨਣਾ ਹੈ ਕਿ ਟਰੰਪ ਆਪਣੇ ਹਿੱਤ ਲਈ ਵੱਡੀਆਂ ਕੰਪਨੀਆਂ ਨੂੰ ਝੁਕਣ ਲਈ ਮਜਬੂਰ ਕਰ ਰਿਹਾ ਹੈ। ਯੂਟਿਊਬ ਨੇ ਕਿਹਾ ਹੈ ਕਿ ਸਮਝੌਤੇ ਦਾ ਮਤਲਬ ਇਹ ਨਹੀਂ ਕਿ ਉਸ ਨੇ ਕੋਈ ਗਲਤੀ ਮੰਨੀ ਹੈ, ਬਲਕਿ ਇਹ ਲੰਬੇ ਸਮੇਂ ਤੱਕ ਚੱਲਣ ਵਾਲੇ ਕਾਨੂੰਨੀ ਖਰਚਿਆਂ ਅਤੇ ਵਿਵਾਦਾਂ ਤੋਂ ਬਚਣ ਲਈ ਚੁੱਕਿਆ ਗਿਆ ਕਦਮ ਹੈ। ਇਸ ਕੇਸ ਨਾਲ ਵੱਡਾ ਪ੍ਰਸ਼ਨ ਖੜਦਾ ਹੈ ਕਿ ਨਿੱਜੀ ਕੰਪਨੀਆਂ ਨੂੰ ਆਪਣੇ ਪਲੇਟਫਾਰਮ ਤੇ ਕਿਸੇ ਵੀ ਸਮੱਗਰੀ ਨੂੰ ਹਟਾਉਣ ਜਾਂ ਰੋਕਣ ਦਾ ਅਸੰਖ ਅਧਿਕਾਰ ਹੋਣਾ ਚਾਹੀਦਾ ਹੈ। ਟਰੰਪ ਦੇ ਕੇਸਾਂ ਨੇ ਇਹ ਗੱਲ ਸਾਹਮਣੇ ਰੱਖ ਦਿੱਤੀ ਹੈ ਕਿ ਅਮਰੀਕਾ ਵਿੱਚ ਸੋਸ਼ਲ ਮੀਡੀਆ ਕੰਪਨੀਆਂ ਦੀ ਸ਼ਕਤੀ ਅਤੇ ਅਭਿਵਿਅਕਤੀ ਦੀ ਆਜ਼ਾਦੀ ਵਿਚਾਲੇ ਟਕਰਾਅ ਹੁਣ ਵਧਦਾ ਜਾ ਰਿਹਾ ਹੈ। ਯੂਟਿਊਬ ਦਾ ਇਹ ਸਮਝੌਤਾ ਡੋਨਾਲਡ ਟਰੰਪ ਲਈ ਸਿਰਫ਼ ਕਾਨੂੰਨੀ ਨਹੀਂ, ਸਿਆਸੀ ਤੌਰ 'ਤੇ ਵੀ ਵੱਡੀ ਕਾਮਯਾਬੀ ਮੰਨੀ ਜਾ ਰਹੀ ਹੈ। ਜਿੱਥੇ ਇੱਕ ਪਾਸੇ ਉਸ ਨੂੰ ਵੱਡੀ ਰਕਮ ਮਿਲੀ ਹੈ, ਉੱਥੇ ਦੂਜੇ ਪਾਸੇ ਉਸ ਨੇ ਆਪਣੇ ਸਮਰਥਕਾਂ ਨੂੰ ਇਹ ਸੰਦੇਸ਼ ਵੀ ਦਿੱਤਾ ਹੈ ਕਿ ਉਹ ਸੋਸ਼ਲ ਮੀਡੀਆ 'ਤੇ ਸੈਂਸਰਸ਼ਿਪ ਖਿਲਾਫ਼ ਲੜਾਈ ਜਾਰੀ ਰੱਖ ਰਹੇ ਨੇ।